ਉਸ ਦੇ ਦੌਰਾਨ ਜਿੰਨੇ ਵੀ ਲੋਕਾਂ ਨੇ ਸਾਡਾ ਸਹਿਯੋਗ ਦਿੱਤਾ ਹੁੰਦਾ, ਅਸੀਂ ਸਾਰਿਆਂ ਨੂੰ ਸਨਮਾਨਿਤ ਕਰਦੇ ਹਾਂ। ਕੁਛ ਲੋਕ ਜਿਹੜੇ ਮੈਂਬਰ ਉੱਥੇ ਪਹੁੰਚ ਨਹੀਂ ਸਕੇ, ਅੱਜ ਉਹਨਾਂ ਨੂੰ ਇਨਵਾਈਟ ਕੀਤਾ ਵਾ, ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ। ਉਸ ਤੋਂ ਪਹਿਲਾਂ ਸਾਡੇ 'ਚ ਸਨਮਾਨਯੋਗ ਸਾਡੇ ਨਰੇਸ਼ ਦੁੱਗਲ ਜੀ, ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ, ਸਾਡੇ ਚੀਫ ਗੈਸਟ ਅੱਜ ਪਹੁੰਚੇ ਨੇ। ਸਾਡੇ ਬਲਾਕ ਪ੍ਰਧਾਨ ਮੈਡਮ, ਸਾਡੇ 'ਚ ਮਨੋਜ ਜੀ, ਕੁਲਦੀਪ ਕੌਸ਼ਲ ਜੀ, ਨਿਰਮਲ ਨਿੰਮਾ ਜੀ, ਲਲਤਾ ਜੀ, ਜਸਵਿੰਦਰ ਜੀ, ਕਮਲ ਮਾਨ ਮੈਡਮ, ਬਲਜੀਤ ਕੌਰ, ਜਿਹੜੇ ਸਾਡੇ ਸਹਿਯੋਗੀ ਸੱਜਣ ਨੇ, ਸਹਿਯੋਗ ਦਿੰਦੇ ਨੇ, ਉਹ ਸਾਰੇ ਇੱਥੇ ਬਿਰਾਜਮਾਨ ਨੇ। ਮੇਰਾ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਨੂੰ। ਆਪਾਂ ਸਾਰੇ ਹੀ ਥੋੜ੍ਹਾ ਥੋੜ੍ਹਾ, ਅੱਜ ਵੂਮਨ ਡੇ ਕੱਲ੍ਹ ਸੀ। ਵੂਮਨ ਡੇ ਕਿਉਂ ਮਨਾਉਂਦੇ ਨੇ? ਔਰਤਾਂ 1908 ਦੇ ਵਿੱਚ 1500 ਔਰਤਾਂ ਨੇ ਨਿਊਯਾਰਕ ਦੇ ਵਿੱਚ ਆਪਣੇ ਹੱਕਾਂ ਲਈ ਸੰਘਰਸ਼ ਕੀਤਾ, ਧਰਨੇ ਦਿੱਤੇ। ਜਿਵੇਂ ਅੱਜ ਕੱਲ੍ਹ ਧਰਨੇ ਚੱਲਦੇ ਨੇ, ਉਦੋਂ ਵੀ ਚੱਲਦੇ ਸੀ। ਧਰਨੇ ਦਿੱਤੇ ਉਹਨਾਂ ਨੇ, ਆਪਣੇ ਹੱਕ ਲਈ ਲੜਾਈ ਕੀਤੀ। 1975 'ਚ ਜਾ ਕੇ ਉਹ ਕਾਮਯਾਬ ਹੋਇਆ ਜਿਹੜਾ ਇੰਟਰਨੈਸ਼ਨਲ ਹਿਊਮਨ ਡੇ, ਵੂਮਨ ਡੇ ਮਨਾਇਆ ਗਿਆ। ਸਫਲ ਹੋਇਆ, ਸੰਘਰਸ਼ ਕੀਤਾ, ਸਾਰੀਆਂ ਔਰਤਾਂ ਕਾਮਯਾਬ ਹੋਈਆਂ, ਜਿਸ ਦੀ ਬਦੌਲਤ 1995 ਦੇ ਵਿੱਚ ਕਾਂਗਰਸ ਸਰਕਾਰ ਸਰਦਾਰ ਬੇਅੰਤ ਸਿੰਘ ਦੇ ਟਾਈਮ ਦੇ ਵਿੱਚ 33% ਜਿਹੜਾ ਸਾਡੇ ਪੰਜਾਬ ਦੇ ਵਿੱਚ ਕੋਟਾ ਮਿਲਿਆ। ਹੁਣ ਉਸ ਤੋਂ ਬਾਅਦ ਵੱਧ ਰਿਹਾ, ਸ਼ਾਇਦ 50% ਹੋ ਜੇ।
ਹੈ ਜੀ ਹੈ, ਲੋਕਲ ਬਾਡੀ 50%।
50% ਜਿਹੜਾ ਹੋ ਜਾਣਾ, ਇਹ ਉਦੋਂ ਦਾ ਸੰਘਰਸ਼ ਕੀਤਾ ਵਾ। ਤੁਹਾਡੇ ਵਰਗੀਆਂ ਭੈਣਾਂ, ਤੁਹਾਡੇ ਵਰਗੀਆਂ ਬੀਬੀਆਂ ਜਿਨ੍ਹਾਂ ਨੇ ਸੰਘਰਸ਼ ਕੀਤਾ, ਉਹਨਾਂ ਨੇ ਕਾਮਯਾਬੀ ਹਾਸਲ ਕੀਤੀ। ਉਸ ਦੇ ਦੌਰਾਨ ਹੀ ਧੀਆਂ ਦਾ ਇੱਜ਼ਤ ਮਾਣ ਸਨਮਾਨ ਵਧਣ ਲੱਗਿਆ। ਅੱਜ ਆਪਾਂ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਲਾਉਂਦੇ ਹਾਂ, ਤਾਂ ਉਸ ਸਮੇਂ ਤੋਂ ਚੱਲਦਾ ਆ ਰਿਹਾ ਕੰਮ। ਅੱਜ ਮੈਂ ਦੁੱਗਲ ਜੀ ਨੂੰ ਕਹੂੰਗਾ ਸਟੇਜ 'ਤੇ ਆਉਣ ਅਤੇ ਬੱਚਿਆਂ ਨੂੰ ਆਪਾਂ।
ਹਿਊਮਨ ਵੈਲਫੇਅਰ ਮੰਚ ਦੇ ਪੰਜਾਬ ਦੇ ਸਾਡੇ ਪ੍ਰਧਾਨ ਸ਼੍ਰੀ ਅਜੇ ਸ਼ਰਮਾ ਜੀ, ਸਾਡੇ ਡਿਸਟ੍ਰਿਕਟ ਦੇ ਮਹਿਲਾ ਦੇ ਪ੍ਰਧਾਨ ਲਲਿਤਾ ਰਾਓ ਜੀ, ਮੇਰੇ ਨਾਲ ਸਾਡੇ ਬਲਾਕ ਤ੍ਰਿਪੜੀ ਦੇ ਪ੍ਰਧਾਨ ਰੇਣੂ ਯਾਦਵ ਜੀ, ਲਹਿਲ ਬਲਾਕ ਦੇ ਪ੍ਰਧਾਨ ਪੱਲਵੀ ਜੈਨ ਜੀ, ਸਾਡੇ ਬਿਸ਼ਨ ਨਗਰ ਦੇ ਪ੍ਰਧਾਨ ਗੁਰਮੀਤ ਕੌਰ ਸੁੰਦਰਾ ਜੀ, ਹੋਰ ਸਾਰੇ ਹੀ ਮੇਰੇ ਆਪਣੇ ਵਿਨੋਦ ਜੀ, ਸਾਰੇ ਹੀ ਸਤਿਕਾਰਯੋਗ ਜੋ ਇਸ ਮੰਚ ਨਾਲ ਜੁੜੇ ਹੋਏ ਨੇ, ਟਾਈਮ ਸਮੇਂ-ਸਮੇਂ ਸਾਰੇ ਸਹਿਯੋਗ ਦਿੰਦੇ ਹੋ, ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਸਾਡੇ ਵਿੱਚ ਸਾਡੇ ਮਹਿਲਾ ਦੇ ਪ੍ਰਧਾਨ ਡਿਸਟ੍ਰਿਕਟ ਦੇ ਰੇਖਾ ਅਗਰਵਾਲ ਜੀ ਵੀ ਆਏ ਨੇ। ਸਾਰਿਆਂ ਨੂੰ ਇੰਟਰਨੈਸ਼ਨਲ ਵੂਮਨ ਡੇ ਤੇ ਸਭ ਤੋਂ ਪਹਿਲਾਂ ਮੁਬਾਰਕਬਾਦ। ਜਿਸ ਤਰ੍ਹਾਂ ਸ਼ਰਮਾ ਜੀ ਨੇ ਦੱਸਿਆ ਵੀ ਸਭ ਤੋਂ ਪਹਿਲਾਂ 1908 ਵਿੱਚ ਨਿਊਯਾਰਕ ਵਿਖੇ ਤਕਰੀਬਨ 1500 ਲੇਡੀਜ਼ ਨੇ ਇਕੱਠੇ ਹੋ ਕੇ ਆਪਣੇ ਹੱਕਾਂ ਵਾਸਤੇ ਆਵਾਜ਼ ਬੁਲੰਦ ਕੀਤੀ, ਜਿਸ ਦੀ ਬਦੌਲਤ 1975 ਵਿੱਚ ਪਹਿਲੀ ਵਾਰ ਵੂਮਨ ਡੇ ਮਨਾਇਆ ਗਿਆ। ਉਸ ਦੀ ਬਦੌਲਤ ਸਾਡੇ ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਨੇ ਪੰਚਾਇਤੀ ਰਾਜ ਸਿਸਟਮ 'ਚ 33% ਵੂਮਨ ਦਾ ਹਿੱਸਾ ਦਿੱਤਾ, ਜਿਹੜਾ ਕਿ ਹੁਣ ਉਹ 50% ਹੋ ਗਿਆ ਪਿਛਲੇ ਵਾਰ ਤੋਂ। ਤੇ ਇਹ ਸਾਰੀ ਤੁਹਾਡੇ ਸੰਘਰਸ਼ ਦੀ ਹੀ ਦੇਣ ਹੈ ਵੀ ਜਿਹੜਾ ਔਰਤਾਂ ਦਾ ਵਜੂਦ ਜੋ ਇਸ ਦੁਨੀਆ 'ਚ ਉਹ ਤੁਹਾਡੇ ਵਰਗੇ ਸ਼ਖਸੀਅਤਾਂ ਕਰਕੇ ਹੀ ਹੈ। ਔਰ ਮੈਂ ਉਮੀਦ ਕਰਦਾ ਵੀ ਤੁਸੀਂ ਇਸ ਤਰ੍ਹਾਂ ਹੀ ਇਸ ਸਮਾਜ ਦੀ ਸੇਵਾ ਕਰਦੇ ਰਹੋਗੇ। ਔਰ ਜਿਹੜੀਆਂ, ਕਿਉਂਕਿ ਅੱਜ ਦੇਖਣ ਨੂੰ ਅੱਜ ਲੜਕੀਆਂ ਪਹਿਲਾਂ ਸਿਰਫ ਹਾਊਸ ਵਾਈਫ ਹੁੰਦੀਆਂ ਸੀ ਜਾਂ ਕੋਈ ਸਰਕਾਰੀ ਛੋਟੀਆਂ ਮੋਟੀਆਂ ਨੌਕਰੀਆਂ 'ਚ ਹੁੰਦੇ ਸੀ, ਅੱਜ ਪਾਇਲਟ ਵੀ ਨੇ ਲੜਕੀਆਂ, ਕੁਛ ਫੌਜ 'ਚ ਵੀ ਭਰਤੀ ਨੇ, ਹਰ ਖੇਤਰ 'ਚ। ਮੈਂ ਤਾਂ ਇਹ ਕਹੂੰਗਾ ਵੀ ਮਨੁੱਖ ਇਹ ਪੁਰਸ਼ਾਂ ਨਾਲੋਂ ਔਰਤਾਂ ਅੱਜ ਦੇ ਵਿੱਚ ਜ਼ਿਆਦਾ ਅੱਗੇ ਨੇ। ਤੁਸੀਂ ਇਸ ਤਰ੍ਹਾਂ ਹੀ ਮਿਹਨਤ ਕਰਕੇ ਔਰ ਸੰਘਰਸ਼ ਕਰਦੇ ਰਹੋ, ਜੋ ਸਾਡੀ ਨਾਰੀ ਸ਼ਕਤੀ ਹੈ, ਇਹਦਾ ਵਜੂਦ ਹੈ, ਹੋਰ ਤਕੜਾ ਹੋਵੇ। ਮੈਂ ਸ਼ਰਮਾ ਜੀ ਦਾ ਵੀ ਧੰਨਵਾਦੀ ਹਾਂ, ਤੁਹਾਡਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਤੁਹਾਡੇ ਵਰਗੇ ਸ਼ਖਸੀਅਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਜੈ ਹਿੰਦ।
ਹਿਊਮਨ ਵੈਲਫੇਅਰ ਸੁਸਾਇਟੀ ਵੱਲੋਂ ਅੱਜ, ਜਿਵੇਂ ਕਿ ਤੁਹਾਨੂੰ ਕੱਲ ਪਤਾ ਹੀ ਹੈ ਕਿ ਕੱਲ ਵੂਮਨ ਡੇ ਸੀ ਤੇ ਅੱਜ ਇਹਨਾਂ ਵੱਲੋਂ ਛੋਟੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਆ। ਸਾਡੇ ਨਾਲ ਹਿਊਮਨ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਮੌਜੂਦ ਨੇ। ਲੋ ਜੀ, ਗੱਲ ਕਰਦੇ ਉਹਨਾਂ ਨਾਲ।
ਹਾਂਜੀ ਸਰ, ਅੱਜ ਤੁਸੀਂ ਵੂਮਨ ਡੇ ਮਨਾਇਆ ਹੈ ਤੇ ਛੋਟੇ ਛੋਟੇ ਬੱਚਿਆਂ ਨੂੰ ਸਨਮਾਨਿਤ ਕੀਤਾ ਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਹਿਊਮਨ ਵੈਲਫੇਅਰ ਮੰਚ ਪੰਜਾਬ ਪ੍ਰਧਾਨ ਅਜੇ ਸ਼ਰਮਾ। ਕੱਲ੍ਹ ਸ਼ਿਵਰਾਤਰੀ ਦਾ ਤਿਉਹਾਰ ਸੀ, ਵੂਮਨ ਡੇ ਕੱਲ੍ਹ ਸੀ, ਅੱਜ ਉਸ ਦੀ ਬਿਨਾਹ 'ਤੇ ਅਸੀਂ ਅੱਜ ਮਨਾਇਆ ਹੈ। ਅੱਜ ਅਸੀਂ ਜਿਹੜੀਆਂ ਵੀ ਸਾਡੇ ਮੰਚ ਦੇ ਨਾਲ ਲੇਡੀ ਜੁੜੀਆਂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸਾਡੇ 'ਚ ਰੇਖਾ ਅਗਰਵਾਲ ਆਏ ਨੇ, ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਦੇ, ਲਲਿਤਾ ਰਾਓ ਜੀ ਨੇ, ਹੋਰ ਸਾਡੇ ਵਿੰਗ ਦੀਆਂ ਜਿੰਨੀਆਂ ਵੀ ਲੇਡੀ ਨੇ, ਸਾਰੇ ਨੂੰ ਅਸੀਂ ਸਨਮਾਨਿਤ ਕੀਤਾ ਅਤੇ ਬੱਚਿਆਂ ਨੂੰ, ਜਿਹੜੇ ਗਰੀਬ ਪਰਿਵਾਰ ਦੇ ਬੱਚੇ ਨੇ, ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ, ਜਿਹੜੇ ਕਿ ਅੱਛੇ ਨੰਬਰ ਲੈਂਦੇ ਨੇ, ਚੰਗੀ ਮਿਹਨਤ ਕਰਕੇ ਪੜ੍ਹਾਈ ਕਰਦੇ ਨੇ। ਅਸੀਂ ਉਹਨਾਂ ਦਾ ਸਹਿਯੋਗ ਵੀ ਦਿੰਦੇ ਹਾਂ ਉਹਨਾਂ ਨੂੰ। ਉਹਨਾਂ ਦੀ ਜਿੰਨੀ ਵੀ ਹੈਲਪ ਹੁੰਦੀ ਹੈ, ਵੱਧ ਤੋਂ ਵੱਧ ਸਾਡੀ ਸੁਸਾਇਟੀ ਸੰਸਥਾ ਕਰਦੀ ਹੈ।
ਸਰ, ਤੁਸੀਂ ਲੋਹੜੀ ਵੀ ਬਹੁਤ ਵਧੀਆ ਹਰ ਸਾਲ ਕੁੜੀਆਂ ਦੀ ਮਨਾਉਂਦੇ ਹੋ, ਤੇ ਸਰ, ਤੁਹਾਡੀ ਸੁਸਾਇਟੀ ਵੱਲੋਂ ਹੋਰ ਕੀ ਉਪਰਾਲੇ ਕੀਤੇ ਜਾਂਦੇ ਨੇ?
ਅਸੀਂ ਸਭ ਤੋਂ ਪਹਿਲਾਂ ਸਾਡਾ ਕੰਮ ਹੁੰਦਾ ਹੈ ਜਿਹੜਾ ਜਨਵਰੀ ਦੇ ਵਿੱਚ 501 ਤੀਆਂ ਦੀ ਲੋਹੜੀ, ਜੋ ਅਸੀਂ 7 ਸਾਲ ਤੋਂ ਲਗਾਤਾਰ ਮਨਾਉਂਦੇ ਹਾਂ। ਉਸ ਤੋਂ ਬਾਅਦ ਬੱਚਿਆਂ ਨੂੰ ਸਨਮਾਨਿਤ ਕਰਦੇ ਹਾਂ ਅਗਸਤ ਦੇ ਵਿੱਚ, ਜਿਹੜੇ ਬੱਚੇ ਪਲੱਸ 2 ਪਾਸ ਕਰਦੇ ਨੇ, ਜਿਨ੍ਹਾਂ ਦੇ ਅੱਛੇ ਨੰਬਰ ਹੁੰਦੇ ਨੇ, ਮੇਨ ਲੜਕੀਆਂ ਹੁੰਦੀਆਂ ਜਿਹੜੀਆਂ, ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਅਸੀਂ ਸਨਮਾਨਿਤ ਕਰਦੇ ਹਾਂ ਅਤੇ ਕੋਈ ਬਲੱਡ ਕੈਂਪ ਲੱਗਦਾ, ਕਿਸੇ ਦੀ ਕੋਈ ਮੈਰਿਜ ਹੁੰਦੀ ਹੈ, ਉਹਦੇ 'ਚ ਵੀ ਸਪੋਰਟ ਕਰਦੇ ਹਾਂ। ਇਹੀ ਸੰਸਥਾ ਸਾਡੀ ਕੰਮ ਕਰਦੀ।
ਸਰ, ਤੁਹਾਨੂੰ ਇੱਕ ਹੁਣੇ ਰੀਸੈਂਟਲੀ ਇੱਕ ਘਟਨਾ ਵਾਪਰੀ ਹੈ ਕਿ ਜਿਹੜੀ ਰਸ਼ੀਅਨ ਲੇਡੀ ਸੀ, ਉਹਦੇ ਨਾਲ ਰੇਪ ਹੋਇਆ ਸੀ ਪੰਜਾਬ ਦੇ ਵਿੱਚ, ਤੇ ਸਰ ਤੁਸੀਂ ਕੀ ਮਤਲਬ ਕਾਨੂੰਨ ਜਿਹੜੀ ਵਿਵਸਥਾ ਹੈ ਆਪਣੇ ਪੰਜਾਬ ਦੀ, ਉਸ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਮਾੜੀ ਘਟਨਾ ਜਿਹੜੀ ਵੀ ਹੋਈ ਹੈ। ਸਰਕਾਰ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਹੈ, ਕੰਟਰੋਲ ਨਹੀਂ ਹੈਗਾ, ਬਹੁਤ ਜ਼ਿਆਦਾ ਕ੍ਰਾਈਮ ਹੋ ਰਿਹਾ, ਥਾਂ ਥਾਂ ਚਾਕੂਬਾਜ਼ੀ ਹੋ ਰਹੀ ਹੈ। ਇਹਦੇ ਬਾਰੇ ਸਰਕਾਰ ਨੂੰ ਦੇਖਣਾ ਚਾਹੀਦਾ, ਉਹਨੂੰ ਕੰਟਰੋਲ ਕਰਨਾ ਚਾਹੀਦਾ।
ਅਸੀਂ ਗੱਲ ਕਰਨਾ ਚਾਹੁੰਦੇ ਹਾਂ ਮੈਡਮ ਰੇਖਾ ਅਗਰਵਾਲ ਨਾਲ, ਜੋ ਕਿ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਨੇ। ਹਾਂਜੀ ਮੈਮ, ਤੁਸੀਂ ਅੱਜ ਸ਼ੁਭ ਦਿਹਾੜੇ ਤੇ ਆਏ ਹੋ ਤੇ ਮਹਿਲਾ ਦਿਵਸ ਮਨਾਇਆ ਜਾ ਰਿਹਾ, ਮੈਮ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਆਪਣੀਆਂ ਸਾਰੀਆਂ ਦੇਸ਼ ਦੀਆਂ ਭੈਣਾਂ ਨੂੰ ਵੂਮਨ ਡੇ ਦੀਆਂ, ਇੰਟਰਨੈਸ਼ਨਲ ਵੂਮਨ ਡੇ ਦੀਆਂ ਵਧਾਈ ਦਿੰਦੀ ਹਾਂ। ਤੇ ਇਹ ਸਭ ਤੋਂ ਵੱਧ ਤੋਂ ਵੱਧ ਲੇਡੀਜ਼ ਅੱਜ ਹਰ ਇੱਕ ਖੇਤਰ ਵਿੱਚ, ਸਮਾਜਿਕ ਹੋਏ, ਰਾਜਨੀਤੀ ਹੋਏ, ਸਿੱਖਿਆ ਦਾ ਹੋਵੇ, ਹਰੇਕ ਖੇਤਰ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਬਟ ਇੱਕ ਸਾਡੇ ਪਟਿਆਲੇ ਵਿੱਚ ਰੀਸੈਂਟਲੀ ਪਰਸੋਂ ਘਟਨਾ ਹੋਈ ਹੈ ਕਿ ਇੱਕ 13-14 ਸਾਲ ਦੀ ਲੜਕੀ ਨੂੰ ਚਾਕੂ ਮਾਰਤਾ ਦਿਨ ਦਿਹਾੜੇ ਜੀ, ਇੱਕ ਉਹਦੀ ਭੈਣ ਨੂੰ ਸਦਮਾ ਲੱਗਣ ਨਾਲ ਉਹਦੀ ਮੌਤ ਹੋ ਗਈ ਹੈ। ਇਸ ਗੱਲ ਦਾ ਬੜਾ ਦੁੱਖ ਹੈ ਵੀ ਹਾਲੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਵੀ ਇਹ ਜਿਹਾ ਸਮਾਜ 'ਚ ਹੋ ਗਿਆ ਵੀ ਸਾਡੀਆਂ ਧੀਆਂ ਭੈਣਾਂ ਵੀ ਸੁਰੱਖਿਅਤ ਨਹੀਂ ਹੈ। ਅਸੀਂ ਉਹਦੇ ਲਈ ਇਨਸਾਫ ਦੀ ਮੰਗ ਕਰਦੇ ਹਾਂ ਸਰਕਾਰ ਤੋਂ, ਚਾਹੇ ਸਟੇਟ ਸਰਕਾਰ ਹੈ, ਚਾਹੇ ਆਪਣੀ ਸੈਂਟਰ ਸਰਕਾਰ ਹੈ, ਦੋਵਾਂ ਸਰਕਾਰਾਂ ਨੂੰ ਇਹੀ ਗੁਜ਼ਾਰਿਸ਼ ਹੈ, ਬੇਨਤੀ ਹੈ ਕਿ ਵੀ ਔਰਤਾਂ ਦੀ ਸੁਰੱਖਿਆ ਲਈ ਵੱਧ ਤੋਂ ਵੱਧ ਇੰਤਜ਼ਾਮ ਕਰਨ, ਨਵੇਂ ਕਾਨੂੰਨ ਬਣਾਉਣ। ਜੇ ਕੋਈ ਰੇਪ ਕਰਦਾ ਹੈ, ਉਸ ਨੂੰ ਸਿੱਧੀ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ। ਸਾਡੀ ਮਹਿਲਾਵਾਂ ਦੀ ਇਹੀ ਮੰਗ ਹੈ। ਅੱਜ ਅਸੀਂ ਇਹ ਪ੍ਰਣ ਕਰਕੇ ਜਾਂਦੇ ਹਾਂ ਵੀ ਜਿਸ ਕਿਸੇ ਦੀ ਵੀ ਮਹਿਲਾ ਦੀ ਇਹ ਘਟਨਾ ਹੁੰਦੀ ਹੈ ਤਾਂ ਉਸ ਨੂੰ ਫਾਂਸੀ ਦੀ ਸਜ਼ਾ ਮੌਕੇ ਤੇ ਦਿੱਤੀ ਜਾਵੇ, ਤਾਂ ਜੋ ਅੱਗੇ ਤੋਂ ਜਿਹੜਾ ਵੀ ਕੋਈ ਇਹ ਗੁਨਾਹ ਕਰਨ ਦੀ ਹਿੰਮਤ ਕਰੇ, ਉਹਦੇ ਕੰਨ ਖੜੇ ਹੋ ਜਾਣ ਵੀ ਮੈਨੂੰ ਇਹ ਸਜ਼ਾ ਮਿਲਣੀ ਹੈ ਮੌਕੇ ਤੇ।
ਮੈਮ, ਜਿਵੇਂ ਲੇਡੀਜ਼ ਨਾਲ ਹੋ ਰਿਹਾ ਹੈ, ਜਿਹੜੀਆਂ ਲੇਡੀਜ਼ ਵਰਕ ਕਰਦੀਆਂ ਨੇ, ਉਹਨਾਂ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਉਹਨਾਂ ਦੇ ਆਫਿਸ ਦੇ ਵਿੱਚ ਉਹਨਾਂ ਨਾਲ ਸ਼ੋਸ਼ਣ ਹੁੰਦਾ ਹੈ, ਜਾਂ ਉਹਨਾਂ ਦੇ ਜਿਹੜੇ ਓਨਰ ਨੇ ਜਾਂ ਉਹਨਾਂ ਦੇ ਜਿਹੜੇ ਬੋਸ ਹੁੰਦੇ ਨੇ, ਉਹਨਾਂ ਰਾਹੀਂ ਉਹਨਾਂ ਨਾਲ ਸ਼ੋਸ਼ਣ ਕੀਤਾ ਜਾਂਦਾ ਹੈ, ਜਾਂ ਕਿਤੇ ਨਾ ਕਿਤੇ ਲੇਡੀਜ਼ ਕਿਤੇ ਨਾ ਕਿਤੇ ਕਿਤੇ ਵੀ ਕੰਮ ਕਰਦੇ ਨੇ, ਤਾਂ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਨਾ ਕਿ ਕਿਤੇ ਨਾ ਕਿਤੇ ਲੇਡੀਜ਼ ਦਾ ਸ਼ੋਸ਼ਣ ਹੁੰਦਾ ਹੈ? ਤੇ ਮੈਮ, ਇਸ ਦੇ ਬਾਰੇ ਕੀ ਖਾਸ ਜਿਹੜਾ ਹੋਣਾ ਚਾਹੀਦਾ?
ਪਤਾ ਕੀ ਹੈ, ਅੱਜ ਮੈਂ ਇਹ ਕਹਿੰਦੀ ਹਾਂ ਜੀ, ਸ਼ੁਰੂ ਤੋਂ ਹੀ ਬੱਚਿਆਂ ਨੂੰ, ਪਹਿਲੀ ਕਲਾਸ ਤੋਂ ਹੀ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ ਟੱਚ ਦੀ। ਕੋਈ ਤੁਹਾਨੂੰ ਛੂੰਹਦਾ ਹੈ, ਕੋਈ ਤੁਹਾਨੂੰ ਹੱਥ ਲਗਾਉਂਦਾ, ਜੋ ਵੀ ਹੈ, ਤੁਸੀਂ ਆਪਣੇ ਪੇਰੈਂਟਸ ਨੂੰ ਦੱਸੋ ਤੇ ਉਹਦੇ ਨਾਲ ਦੀ ਨਾਲ ਉਸ ਤੇ ਕਾਰਵਾਈ ਹੋਵੇ। ਵੀ ਇਹੀ ਹੈ ਵੀ ਮਹਿਲਾਵਾਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਸਟਰੋਂਗ ਕਰਨ। ਇਸ ਗੱਲ ਦੀ ਪਬਲਿਕਲੀ ਥਾਣੇ 'ਚ ਜਾਂ ਕਿਧਰੇ ਵੀ ਕੋਈ ਮਹਿਲਾ ਪ੍ਰਧਾਨ ਹੈ ਜਾਂ ਕੋਈ ਆਪਣੇ ਵੂਮਨ ਸੈੱਲ ਹੈ, ਉਹਨਾਂ ਦੇ ਵਿੱਚ ਅੱਗੇ ਆ ਕੇ ਆਪਣੀਆਂ ਰਿਪੋਰਟ ਲਿਖਾਉਣ ਤਾਂ ਜੋ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ।
ਲੋ ਜੀ, ਗੱਲ ਕਰਦੇ ਹਾਂ ਹਿਊਮਨ ਰਾਈਟ ਦੇ ਚੇਅਰਪਰਸਨ ਮੈਡਮ ਲਲਿਤਾ ਰਾਓ ਜੀ ਨਾਲ। ਹਾਂਜੀ ਮੈਮ, ਅੱਜ ਤੁਸੀਂ ਵੂਮਨ ਡੇ ਮਨਾ ਰਹੇ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਉਹ ਅਸੀਂ ਅੱਜ ਵੂਮਨ ਡੇ ਇਸ ਕਰਕੇ ਮਨਾ ਰਹੇ ਹਾਂ ਵੀ ਕੱਲ ਅੰਤਰਰਾਸ਼ਟਰੀ ਮਹਿਲਾ ਦਿਵਸ ਸੀਗਾ ਤੇ ਅਸੀਂ ਮਨਾ ਨਹੀਂ ਸਕੇ। ਅੱਜ ਅਸੀਂ ਆ ਕੇ ਮੈਂ ਲੇਡੀਜ਼ ਆਈ ਨੇ ਮੇਰੇ ਕੋਲ ਤੇ ਆਪਾਂ ਅੱਜ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਹੈ। ਤੇ ਜੇਕਰ ਜੇ ਮਹਿਲਾਏਂ ਹੈ ਤਾਂ ਹੀ ਇਹ ਸਮਾਜ ਹੈ, ਤਾਂ ਹੀ ਇਹ ਕੁੜੀਆਂ ਜਿਹੜੇ ਆਪਾਂ ਨੇ ਬੱਚਿਆਂ ਨੂੰ ਮਾਨ ਸਨਮਾਨ ਦਿੱਤਾ ਹੈ ਕਿ ਉਹ ਕੁੜੀਆਂ ਪੜ੍ਹਨ, ਕੁਝ ਵੱਡੇ ਅਫਸਰ ਬਣਨ। ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਸਾਰੇ ਇੱਕ ਹੋ ਕੇ ਰਲ ਰਲ ਕੇ ਰਹਿਣ ਜਨਾਨੀਆਂ, ਕਿਉਂਕਿ ਮੈਂ ਦੇਖੋ ਸਭ ਤੋਂ ਪਹਿਲੇ ਮੈਂ ਜਿਹੜੀ ਲੇਡੀਜ਼ ਵਿੰਗ ਹੈ, ਮੈਂ ਉਹਨਾਂ ਨੂੰ ਸਭ ਤੋਂ ਜ਼ਿਆਦਾ